ਸਤਿ ਸ੍ਰੀ ਅਕਾਲ ਜੀ। ਇੱਕ ਨਾ ਮੈਂ ਆਪਣੇ ਦਰਸ਼ਕ ਵੀਰਾਂ ਨੂੰ ਸਵਾਲ ਪੁੱਛਣਾ ਚਾਹੁੰਦਾ ਕਿ ਜਿਹੜੇ ਸੂਏ ਕੱਸੀਆਂ ਹਨਾ, ਇਹਨਾਂ ਤੇ ਆਹ ਪੁਰਜਾ ਲੱਗਾ ਹੋਇਆ, ਮੈਨੂੰ ਨਹੀਂ ਪਤਾ ਕੀ ਆ। ਕੀ ਇਹ ਪਾਣੀ ਦਾ ਨਾਪਣ ਵਾਲਾ ਕੁਛ ਹੈਗਾ, ਸੈਂਸਰ ਵਗੈਰਾ? ਇਹਦੇ ਥੱਲੇ ਜੀ ਕੁਛ ਪਾਈਪ ਜਿਹਾ ਦੀਂਹਦਾ, ਉੱਪਰ ਇਹਦੇ ਉਹ ਇੱਕ ਵਾਈਫਾਈ ਦਾ ਪਤਾ ਨਹੀਂ ਕੀ ਰੂਟਰ ਜਿਹਾ ਲੱਗਾ ਹੋਇਆ। ਪਤਾ ਲਾਜ਼ਮੀ ਹੋਊਗਾ ਹਨਾ, ਜਿਹਨੂੰ ਜਿਹਨੂੰ ਪਤਾ ਲਾਜ਼ਮੀ ਦੱਸਿਓ, ਕਿਉਂਕਿ ਇਹ ਅਕਸਰ ਹੀ ਨਹਿਰਾਂ ਤੇ ਲੱਗੇ ਦੇਖਦੇ ਆ ਜਿੱਥੇ ਸੂਏ ਕੱਸੀਆਂ ਜਾਂ ਨਵੀਆਂ ਬਣੀਆਂ। ਪਤਾ ਨਹੀਂ ਤਾਂ ਇਹ ਪਾਣੀ ਦੀ ਗਿਣਤੀ ਮਿਣਤੀ ਦੱਸਦਾ ਵੀ ਕਿੰਨਾ ਪਾਣੀ ਚੱਲ ਗਿਆ, ਲੰਘ ਗਿਆ, ਜਾਂ ਪਾਣੀ ਦਾ ਲੈਵਲ। ਤੇ ਪ੍ਰਬੰਧ ਵਧੀਆ ਕੀਤਾ ਹੋਇਆ ਹੈ ਟਿਕਾ ਕੇ। ਉਹ ਉੱਤੇ ਸੋਲਰ ਪਲੇਟ ਵੀ ਲੱਗੀ ਹੋਈ ਹੈ ਨਾਲ, ਕਿਉਂਕਿ ਜਿਹੜਾ ਇਹਦੇ ਵਿੱਚ ਸਿਸਟਮ ਹੋਊਗਾ ਨਾ ਉਹਨੂੰ ਚਾਰਜ ਕਰਨ ਦੇ ਲਈ। ਤੇ ਆਮ ਬੰਦੇ ਨੂੰ ਤਾਂ ਪਤਾ ਨਹੀਂ ਖੈਰ, ਜਿਹੜਾ ਕੋਈ ਇਹਦੇ ਮਹਿਕਮੇ ਦੇ ਨਾਲ ਜੁੜਿਆ ਹੋਊਗਾ, ਨਹਿਰੀ ਵਿਭਾਗ ਦੇ ਨਾਲ, ਕੋਈ ਨਾ ਕੋਈ ਦਰਸ਼ਕ ਵੀਰ ਆਪਣਾ ਲਾਜ਼ਮੀ ਹੋਊਗਾ, ਇਹ ਲਾਜ਼ਮੀ ਦੱਸਿਓ, ਕਿਉਂਕਿ ਹਰ ਵੀਰ ਦਾ ਇੱਕ ਨਾ ਹੋਊਗਾ ਸਵਾਲ, ਕਿਉਂਕਿ ਜਿਹੜੇ ਨਹਿਰਾਂ ਦੇ ਉੱਤੇ ਖੇਤਾਂ ਬੰਨੇ ਕਿਸਾਨ ਕੰਮ ਕਰਦੇ ਆ ਵੀ ਇਹ ਕੀ ਆ ਯਾਰ ਲੱਗਾ ਹੋਇਆ। ਮੈਂ ਵੀ ਇਹਨੂੰ ਹਰ ਰੋਜ਼ ਹੀ ਵੇਖਦਾ, ਮੈਂ ਅੱਜ ਫਿਰ ਰੋਕ ਕੇ ਮੈਂ ਕਿਹਾ ਯਾਰ ਆਪਾਂ ਕਲੀਅਰ ਕਰੀਏ ਵੀ ਇਹ ਹੈ ਕੀ। ਤੇ ਇਹ ਹੈ ਤਕਰੀਬਨ ਜਿਵੇਂ ਕਿ ਨਵੀਆਂ ਸੀਮੈਂਟ ਵਾਲੀਆਂ ਕੱਸੀਆਂ ਬਣੀਆਂ ਹੋਈਆਂ, ਇਹਨਾਂ ਦੇ ਉੱਪਰ ਹੀ ਆ। ਲਾਜ਼ਮੀ ਆਪਣਾ ਦੱਸਿਓ ਹਾਂ ਜੀ ਕਿ ਕੀ ਚੀਜ਼ ਹੈ ਇਹ। ਧੰਨਵਾਦ ਜੀ।